ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅੱਜ ਕੁਝ ਇੰਪੋਰਟੈਂਟ ਗੱਲਾਂ ਦੱਸਣਾ ਚਾਹੁੰਦੀ ਹਾਂ। ਉਮੀਦ ਆ ਤੁਸੀਂ ਬੜੇ ਪਿਆਰ ਨਾਲ ਸੁਣੋਗੇ ਤੇ ਮੇਰੀ ਵੀਡੀਓ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਇਹ ਗੱਲਾਂ ਉਹ ਦੱਸ ਰਹੀ ਹਾਂ ਜੋ ਕਿਸੇ ਵੀ ਮਾਂ ਬਾਪ ਨੂੰ ਆਪਣੇ ਬੱਚਿਆਂ ਦੇ ਸਾਹਮਣੇ ਨਹੀਂ ਕਰਨੀਆਂ ਚਾਹੀਦੀਆਂ। ਨੰਬਰ 1 ਤਾਂ ਇਹ ਆ, ਕਦੇ ਵੀ ਮਾਂ ਬਾਪ ਨੂੰ ਕਿਸੇ ਦੀ ਚੁਗਲੀ, ਨਿੰਦਿਆ, ਬੁਰਾਈ ਅਤੇ ਚੋਰੀ ਬੱਚਿਆਂ ਦੇ ਸਾਹਮਣੇ ਕਦੇ ਨਹੀਂ ਕਰਨੀ ਚਾਹੀਦੀ। ਨੰਬਰ 2, ਆਪਸ ਵਿੱਚ ਦੀ ਮੀਆਂ ਬੀਬੀ ਨੇ ਲੜਨਾ ਤੇ ਝਗੜਨਾ ਤੇ ਕੁੱਟਮਾਰ ਕਰਨੀ ਤੇ ਕਿਸੇ ਹੋਰ ਨਾਲ ਲੜਾਈ ਕਰਨੀ, ਇਹ ਬੱਚਿਆਂ ਦੇ ਸਾਹਮਣੇ ਕਦੇ ਵੀ ਨਾ ਕਰੋ। ਨੰਬਰ 3, ਆਪਣੇ ਬੱਚਿਆਂ ਦੀ ਤੁਲਨਾ ਕਿਸੇ ਹੋਰ ਬੱਚਿਆਂ ਨਾਲ ਕਦੇ ਵੀ ਨਾ ਕਰੋ। ਨੰਬਰ 4, ਜੇਕਰ ਤੁਸੀਂ ਆਪਣੇ ਬੱਚੇ ਦਾ ਮਜ਼ਾਕ ਕਿਸੇ ਹੋਰ ਦੇ ਸਾਹਮਣੇ ਕਰਦੇ ਹੋ, ਇਹ ਬਹੁਤ ਵੱਡੀ ਗਲਤੀ ਆ ਤੁਹਾਡੀ। ਇਸ ਨਾਲ ਬੱਚੇ ਦੇ ਮਨ ਵਿੱਚ ਤੁਹਾਡੇ ਪ੍ਰਤੀ ਪਿਆਰ ਘੱਟ ਜੂਗਾ ਤੇ ਉਹ ਆਪਣੇ ਮਾਂ ਬਾਪ ਤੋਂ ਦੂਰ ਰਹਿਣਾ ਸ਼ੁਰੂ ਕਰ ਦੇਵੇਗਾ। ਤੇ ਨੰਬਰ 5, ਆਪਣੇ ਬੱਚਿਆਂ ਨੂੰ ਕੋਈ ਅਜਿਹਾ ਕੰਮ ਨਾ ਕਰੋ ਜਿਹਦੇ ਨਾਲ ਬੱਚਿਆਂ ਨੂੰ ਠੇਸ ਪਹੁੰਚੇ। ਸੋ ਇਹ ਗੱਲਾਂ ਨੂੰ ਤੁਸੀਂ ਆਪਣੇ ਧਿਆਨ ਵਿੱਚ ਰੱਖਦੇ ਹੋਏ ਆਪਦੇ ਔਲਾਦ ਦੇ ਸਾਹਮਣੇ ਨਾ ਕਰੋ, ਤਾਂ ਕਿ ਔਲਾਦ ਤੁਹਾਡੀ ਕਿਸੇ ਪਾਸੇ ਗਲਤ ਰਸਤੇ ਨਾ ਚੱਲੂਗੀ ਤੇ ਵਧੀਆ ਤੁਸੀਂ ਦਿਨ ਬਿਤਾਓਗੇ। ਤੇ ਬੱਚਿਆਂ ਦੇ ਨਾਲ ਤੁਸੀਂ ਇੱਕ ਮਿੱਤਰ ਦੀ ਤੌਰ 'ਤੇ ਬਣ ਕੇ ਤੇ ਉਹਨਾਂ ਦੇ ਨਾਲ ਸਮਾਂ ਗੁਜ਼ਾਰੋ। ਜੇ ਉਹ ਜੋ ਵੀ ਖੇਡਣਾ ਚਾਹੁੰਦੇ ਆ, ਨਾਲ ਖੇਡੋ, ਤਾਸ਼ ਖੇਡਣੀ ਤਾਸ਼ ਖੇਡੋ, ਜੋ ਵੀ ਕੁਛ ਕਰਨਾ ਚਾਹੁੰਦੇ ਬੱਚਿਆਂ ਦੇ ਨਾਲ ਇੱਕ ਮਿੱਤਰ ਬਣ ਕੇ।